ਦੁਨੀਆ ਭਰ ਦੇ ਪੰਜਾਬੀਆਂ ਦੀਆਂ ਅੱਖਾਂ ਨਮ ਨੇ, ਹੌਕੇ ਭਰ ਭਰ ਕੇ ਰੋ ਰਹੇ ਨੇ ਪੰਜਾਬ ਦੇ ਗਾਇਕ Rajvir Jawanda ਵਾਸਤੇ। ਅੱਜ ਜਿਵੇਂ ਹੀ Rajvir Jawanda ਨੇ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਆਪਣੇ ਅੰਤਮ ਸਵਾਸ ਲਏ, ਤਾਂ ਪੰਜਾਬ ਦੇ ਵਿੱਚ ਨਹੀਂ, ਦੁਨੀਆ ਦੇ ਵਿੱਚ ਜਿੱਥੇ ਵੀ ਪੰਜਾਬੀ ਬੈਠਾ ਹੈ, ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਦੀਆਂ ਅੱਖਾਂ ਨਮ ਹੋਈਆਂ, ਉਹ ਭੁੱਬਾਂ ਮਾਰ ਕੇ ਰੋਏ ਵੀ। ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਉਹਨਾਂ ਨੇ ਅਲਵਿਦਾ ਕਿਹਾ ਪੰਜਾਬ ਦੇ ਇਸ ਸੱਭਿਆਚਾਰਕ ਗਾਇਕ ਨੂੰ, ਜਿਸ ਦੇ ਗਾਣਿਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਤੂੰ ਤੜਿੱਕ ਨਹੀਂ, ਜਿਸ ਨੇ ਪੰਜਾਬੀ ਸੱਭਿਆਚਾਰ ਨੂੰ ਐਕਚੁਅਲ ਦੇ ਵਿੱਚ ਪ੍ਰਮੋਟ ਕੀਤਾ, ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ। ਲੇਕਿਨ ਕੀ ਪਤਾ ਸੀ ਕਿ 35 ਸਾਲ ਦੀ ਉਮਰ ਦੇ ਵਿੱਚ ਮੈਨੂੰ ਉੱਪਰ ਵਾਲੇ ਦਾ ਸੱਦਾ ਆ ਜਾਣਾ ਹੈ। ਭਿਆਨਕ ਐਕਸੀਡੈਂਟ ਹੋਇਆ 27 ਸਤੰਬਰ ਨੂੰ। ਸਾਨ੍ਹਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਜਿਹੜੀ ਹੈ, ਬਾਈਕ ਹੈ ਜਿਹੜੀ ਹੈ, ਉਹ ਬਲੈਰੋ ਵਿੱਚ ਜਾ ਵੱਜੀ। ਲੇਕਿਨ ਸਵਾਲ ਖੜੇ ਹੋ ਰਹੇ ਨੇ ਕਿ 3 ਦਿਨ ਲਗਾਤਾਰ ਮੋਹਾਲੀ ਫੋਰਟਿਸ ਹਸਪਤਾਲ ਦੇ ਡਾਕਟਰਾਂ ਵੱਲੋਂ ਬੁਲੇਟਿਨ ਜਿਹੜਾ ਹੈ ਜਾਰੀ ਨਹੀਂ ਕੀਤਾ ਗਿਆ। ਬੁਲੇਟਿਨ ਜਾਰੀ ਕਿਉਂ ਨਹੀਂ ਕੀਤਾ ਗਿਆ? ਨਿਸ਼ਾਨੀਆਂ ਸਵਾਲ ਖੜੇ ਹੋ ਰਹੇ ਨੇ। ਤੇ ਦੂਸਰੇ ਪਾਸੇ ਗੱਲ ਕਹੀ ਜਾ ਰਹੀ ਹੈ ਨਕਲੀ ਸਾਹਾਂ ਦੀ, ਗੱਲ ਕੀਤੀ ਜਾ ਰਹੀ ਹੈ ਵੈਂਟੀਲੇਟਰ ਦੀ, ਗੱਲ ਕੀਤੀ ਜਾ ਰਹੀ ਹੈ ਨਕਲੀ ਆਕਸੀਜਨ ਦੀ ਅਤੇ ਐਨਜੀਓ ਦੇ ਕਈ ਆਗੂ ਪੰਜਾਬ ਦੇ ਜਿਹੜੇ ਹੈਗੇ ਨੇ ਉਹ Rajvir Jawanda ਦੇ ਪਰਿਵਾਰ ਦੇ ਹੱਕ ਵਿੱਚ ਖੜ ਗਏ ਨੇ ਅਤੇ ਇਲਜ਼ਾਮ ਲਗਾ ਰਹੇ ਨੇ ਕਿ ਡਾਕਟਰਾਂ ਦੀ ਅਣਗਹਿਲੀ ਕਰਕੇ ਇਸ ਦੁਨੀਆ ਤੋਂ ਚਲੇ ਗਏ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਪੰਜਾਬ ਦੇ ਮਸ਼ਹੂਰ ਗਾਇਕ Rajvir Jawanda। ਪਹਿਲਾਂ ਤਾਂ ਐਨਜੀਓ ਉਹਨਾਂ ਨੇ ਕਿਹਾ ਕਿ ਨਕਲੀ ਜਿਹੜੀ ਆਕਸੀਜਨ ਦਿੱਤੀ ਜਾ ਰਹੀ ਸੀ, ਉਹਦੇ ਨਾਲ ਦਿਲ ਧੜਕਦਾ ਸੀ, ਵਾਈਬ੍ਰੇਟ ਹੁੰਦਾ ਸੀ। ਹਾਲਾਂਕਿ ਉਹਨਾਂ ਦੇ ਜਿਹੜੇ ਧੌਣ ਦਾ ਜਿਹੜਾ ਮਣਕਾ ਟੁੱਟਿਆ ਹੈ, ਜਿਸ ਨੂੰ ਅਸੀਂ ਸਪਾਈਨਲ ਕੋਰਡ ਕਹਿੰਦੇ ਹਾਂ, ਇੱਕ ਧੌਣ ਤੇ ਇੱਕ ਰੀੜ੍ਹ ਦੀ ਹੱਡੀ ਤੇ ਦੋ ਡੂੰਘੀਆਂ ਸੱਟਾਂ ਦੱਸੀਆਂ ਗਈਆਂ। Rajvir Jawanda ਨੂੰ ਲੈ ਕੇ ਵੱਖ-ਵੱਖ ਸਮਾਜ ਸੇਵੀਆਂ ਵੱਲੋਂ ਸ਼ਬਦੀ ਹਮਲੇ ਕੀਤੇ ਜਾ ਰਹੇ ਨੇ ਮੋਹਾਲੀ ਫੋਰਟਿਸ ਹਸਪਤਾਲ ਤੇ ਕਿ ਨਕਲੀ ਸਾਹ ਦਿੱਤੇ ਗਏ, ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਡੈੱਡ ਸੀ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ। ਮੌਕੇ ਤੇ ਉਹਨਾਂ ਨੂੰ 2 ਤੋਂ 3 ਹਾਰਟ ਅਟੈਕ ਆਏ। ਕਿਹਾ ਕਿ ਜੇਕਰ ਐਂਬੂਲੈਂਸ ਦਾ ਵੇਟ ਕਰ ਲਿਆ ਜਾਂਦਾ ਤਾਂ Rajvir Jawanda ਦੀ ਮੌਤ ਕਦੇ ਵੀ ਨਹੀਂ ਹੋਣੀ ਸੀ। ਉਹਨਾਂ ਕਿਹਾ ਪ੍ਰਾਈਵੇਟ ਗੱਡੀ ਦੇ ਵਿੱਚ ਬਿਠਾ ਕੇ ਗਏ, ਉੱਥੇ ਕਿਸੇ ਵੀ ਤਰ੍ਹਾਂ ਦਾ ਅਰੇਂਜਮੈਂਟ ਨਹੀਂ ਸੀ ਆਕਸੀਜਨ ਦੇਣ ਵਾਸਤੇ Rajvir Jawanda ਨੂੰ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਜੋ ਕੁਝ ਮੋਹਾਲੀ ਫੋਰਟਿਸ ਦੇ ਡਾਕਟਰਾਂ ਨੇ ਕੀਤਾ, ਉਹ ਸਾਰਾ ਜੱਗ ਜਾਣਦਾ ਹੈ। ਉਹਨਾਂ ਕਿਹਾ ਅੱਡੀ ਚੋਟੀ ਦਾ ਉਹਨਾਂ ਨੇ ਜ਼ੋਰ ਜ਼ਰੂਰ ਲਗਾਇਆ, ਲੇਕਿਨ ਪੀਜੀਆਈ ਤੋਂ ਵੀ ਡਾਕਟਰ ਮੰਗਵਾਏ ਜਾ ਸਕਦੇ ਸੀ, ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਡਾਕਟਰ ਮੰਗਵਾਏ ਜਾ ਸਕਦੇ ਸੀ, ਜਾਂ Rajvir Jawanda ਨੂੰ ਵੈਂਟੀਲੇਟਰ ਤੇ America, Canada, England, Australia, New Zealand, ਜਿੱਥੇ ਬੜੇ ਵੱਡੇ ਪੱਧਰ ਤੇ ਸਪਾਈਨਲ ਕੋਰਡ ਦੇ ਇਲਾਜ ਨੇ। ਹਾਲਾਂਕਿ ਦੁਨੀਆ ਦੇ ਵਿੱਚ ਕਈ ਬੰਦੇ ਨੇ ਜਿਨ੍ਹਾਂ ਦੀਆਂ ਰੀੜ੍ਹ ਦੀਆਂ ਹੱਡੀਆਂ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਥਾਵਾਂ ਤੋਂ ਟੁੱਟੀਆਂ, ਈਵਨ ਦੋ ਧੌਣ ਦਾ ਮਣਕਾ ਵੀ ਟੁੱਟਿਆ ਉਹਨਾਂ ਦਾ, ਉਹ ਹਾਲੇ ਵੀ ਜਿਉਂਦੇ ਨੇ, ਉਹ ਚੰਗੀ ਜ਼ਿੰਦਗੀ ਬਤੀਤ ਕਰ ਰਹੇ ਨੇ, ਉਹ ਪਹਾੜਾਂ ਤੇ ਚੜ੍ਹਦੇ ਨੇ, ਉਹ ਗੱਡੀਆਂ ਚਲਾਉਂਦੇ ਨੇ, ਉਹ ਮੋਟਰਸਾਈਕਲ ਰਾਈਡ ਕਰਦੇ ਨੇ। ਐਨਜੀਓ ਦੇ ਫਾਊਂਡਰ ਜਿਹੜੇ ਸਤੀਸ਼ ਨੇ, ਉਹਨਾਂ ਨੇ ਸਿੱਧੇ ਸ਼ਬਦਾਂ ਵਿੱਚ ਕਿਹਾ ਕਿ ਆਕਸੀਜਨ ਦੀ ਕਮੀ ਕਾਰਨ Rajvir Jawanda ਦੀ ਮੌਤ ਹੋਈ ਹੈ। ਤੇ ਦੂਸਰੇ ਪਾਸੇ ਉਹਨਾਂ ਨੇ ਬੜੇ ਵੱਡੇ ਇਲਜ਼ਾਮ ਲਗਾਏ। ਉਹਨਾਂ ਨੇ ਕਿਹਾ ਕਿ ਹੁਣ ਹਸਪਤਾਲ ਉਹ ਨਹੀਂ ਰਹਿ ਗਿਆ, ਪਹਿਲਾਂ ਡਾਕਟਰਾਂ ਦੇ ਦਿਲਾਂ ਦੇ ਵਿੱਚ ਦਰਦ ਹੁੰਦਾ ਸੀ, ਹੁਣ ਹਸਪਤਾਲ ਇਦਾਂ ਬਣ ਗਿਆ ਜਿਵੇਂ ਕੋਈ ਕਾਰਪੋਰੇਟ ਫੈਕਟਰੀਆਂ ਹੋਣ ਤੇ ਕਾਰਪੋਰੇਟ ਘਰਾਣਿਆਂ ਦੇ ਅੰਡਰ ਚੱਲ ਰਹੀਆਂ ਹੋਣ। ਸਿਰਫ ਇਹਨਾਂ ਨੂੰ ਪੈਸੇ ਨਾਲ ਮਤਲਬ ਹੈ। ਐਕਚੁਅਲ ਦੇ ਵਿੱਚ ਜਿਹੜੀ 4 ਦਿਨ ਮੈਡੀਕਲ ਬੁਲੇਟਿਨ ਜਾਰੀ ਨਹੀਂ ਕੀਤਾ ਗਿਆ, ਲੱਗਦਾ ਹੈ ਕਿ ਅੱਜ ਤੋਂ 3-4 ਦਿਨ ਪਹਿਲਾਂ Rajvir Jawanda ਨੇ ਆਪਣੇ ਸਵਾਸ ਤਿਆਗ ਦਿੱਤੇ ਸੀ। ਡਾਕਟਰਾਂ ਵੱਲੋਂ ਐਨਜੀਓ ਸਤੀਸ਼ ਨੇ ਕਿਹਾ ਕਿ ਲੱਖ ਕੋਸ਼ਿਸ਼ਾਂ ਕੀਤੀਆਂ ਗਈਆਂ ਹੋਣਗੀਆਂ, ਲੇਕਿਨ ਹਰ ਰੋਜ਼ ਬੁਲੇਟਿਨ ਜਾਰੀ ਕਰਨਾ ਮੋਹਾਲੀ ਫੋਰਟਿਸ ਦੇ ਡਾਕਟਰਾਂ ਦਾ ਫਰਜ਼ ਬਣਦਾ ਸੀ। ਉਹ ਆਪਣੇ ਫਰਜ਼ ਤੋਂ ਕਿਤੇ ਨਾ ਕਿਤੇ ਜਾ ਕੇ ਭਟਕੇ ਨੇ। ਧੰਨਵਾਦ।